ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਨਵੀਂ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਪਹੁੰਚੇ ਆ ਜਿਹੜਾ ਖੰਨੇ ਖੱਟੜ ਵਾਲਿਆਂ ਦਾ ਪਟੈਟੋ ਮੇਲਾ ਲਾਇਆ ਹੋਇਆ ਹੈ। ਤੁਹਾਨੂੰ ਪਤਾ ਤੀਹ ਅਗਸਤ ਨੂੰ ਲੱਗਣਾ ਦਾ, ਉਹ ਅੱਜ ਤੀਹ ਅਗਸਤ ਆ ਤੇ ਆਪਾਂ ਉਰੇ ਪਹੁੰਚੇ ਹੋਏ ਆ ਤੇ ਬਹੁਤ ਵਧੀਆ ਬਾਈਆਂ ਦਾ ਅਰੇਂਜਮੈਂਟ ਕਰਿਆ ਹੋਇਆ। ਸਭ ਤੋਂ ਬੜਾ ਕਿਸਾਨਾਂ ਦੇ ਅੰਦਰ ਖਾਣ ਪੀਣ ਵਾਸਤੇ ਬਹੁਤ ਵਧੀਆ ਰੋਟੀ ਦਾ ਪ੍ਰਬੰਧ ਤੇ ਕੌਫੀ ਵਗੈਰਾ, ਠੰਡਾ ਪਾਣੀ, ਸਭ ਕੁਝ ਪ੍ਰਬੰਧ ਕਰਿਆ ਹੋਇਆ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਮੇਲੇ ਦਾ ਜਿਹੜਾ ਪ੍ਰੋਗਰਾਮ ਆ, ਰੰਗਾ ਰੰਗ ਜੇ ਸਟਾਲਾਂ ਲੱਗੀਆਂ ਹੋਈਆਂ ਨੇ। ਇੱਥੇ ਆਪਾਂ ਕਰਦੇ ਹਾਂ ਸ਼ੁਰੂਆਤ। ਸਭ ਤੋਂ ਪਹਿਲਾਂ ਦੇਖੋ ਕਰਤਾਰ ਵਾਲਿਆਂ ਦੀ ਜਿਹੜੀ ਸਟਾਲ ਆ, ਤੇ ਇਹ ਆ ਜੀ ਕਰਤਾਰ ਵਾਲਿਆਂ ਦਾ ਸੁਪਰ ਸੀਡਰ ਜਿਹੜਾ ਕਿ ਇੱਥੇ ਮੇਲੇ ਦੇ ਵਿੱਚ ਲੱਗਿਆ ਹੋਇਆ ਹੈ। ਤੇ ਇਹ ਟਰੈਕਟਰ ਆ ਗਏ ਕਰਤਾਰ ਉਨਾਹਠ ਛੱਤੀ, ਤੇ ਇਹ ਪਝੱਤਰ ਐਚ ਪੀ ਵਾਲਾ ਕੇ ਪਝੱਤਰ ਫੋਰ ਬਾਈ ਫੋਰ, ਤੇ ਇਹ ਬੇਲਰ ਆ ਜੀ ਕਰਤਾਰ ਦਾ ਇਕੱਠਾ ਬਣਾਉਣ ਵਾਲਾ, ਦੇਖ ਸਕਦੇ ਹੋ। ਤੇ ਆਹ ਰੈਕ ਆ ਗਿਆ ਇਹਦੇ ਨਾਲ। ਤੇ ਇਹ ਤੁਹਾਨੂੰ ਪਤਾ ਕੰਬਾਈਨ ਕਰਤਾਰ ਵਾਲਿਆਂ ਦੀ, ਇਹਨੂੰ ਤਾਂ ਪੰਜਾਬ ਦੇ ਵਿੱਚ ਝੰਡੇ ਗੱਡੇ ਹੋਏ ਨੇ ਪੂਰੇ ਕੰਬਾਈਨ ਨੇ ਕਰਤਾਰ ਦੀ ਨੇ। ਤੁਸੀਂ ਦੇਖ ਸਕਦੇ ਹੋ ਕਰਤਾਰ ਦੀ ਕੰਬਾਈਨ ਨਵੀਂ ਲੁੱਕ ਦੇ ਵਿੱਚ। ਤੇ ਇਹ ਤੋਂ ਆ ਗਿਆ ਜੀ ਬਾਅਦ ਆ ਗਿਆ ਵਿਸ਼ਵਕਰਮਾ। ਇਹ ਹੈਗਾ ਜੀ ਪੋਟੈਟੋ ਪਲਾਂਟਰ, ਉਹੀ ਅਗਲੇ ਵੀ ਆਲੂ ਬੀਜਣ ਦੀ ਮਸ਼ੀਨ ਹੈ ਨਾ। ਪੋਟੈਟੋ ਪਲਾਂਟਰ ਇੱਧਰ ਖੜੇ ਨੇ ਵਿਸ਼ਵਕਰਮਾ ਵਾਲਿਆਂ ਦੇ। ਇਹਨਾਂ ਬਾਈਆਂ ਨੇ ਸਾਰੀ ਖੈਰ ਲੈਦੇ ਲੈਦੇ ਮਾਡਲਾਂ ਦੇ ਵਿੱਚ ਉਰੇ ਪੋਟੈਟੋ ਪਲਾਂਟਰ ਲਾਏ ਹੋਏ ਨੇ ਤੇ ਕਾਫੀ ਉਰੇ ਵਧੀਆ ਵਧੀਆ ਕੱਪੜੇ ਦੇ ਇੰਪਲੀਮੈਂਟ ਆਏ ਹੋਏ ਨੇ ਤੇ ਤੁਹਾਨੂੰ ਆਪਾਂ ਦਿਖਾਉਂਦੇ ਆ ਸਾਰੇ ਜਿੰਨੇ ਵੀ ਮੰਨ ਕੇ ਚਲੋ ਵੀ ਜਿਹੜੇ ਬ੍ਰਾਂਡ ਨੇ ਵਧੀਆ ਮੰਨੇ ਪਰਮੰਨੇ, ਸਾਰੇ ਲਗਭਗ ਪਹੁੰਚੇ ਹੋਏ ਨੇ। ਤੇ ਆਪਾਂ ਤੁਹਾਨੂੰ ਪਤਾ ਵੀ ਸੋਚਿਆ ਆਪਾਂ ਇਕੱਲੇ ਇਕੱਲੇ ਤਾਂ ਆਪਾਂ ਵੀਡੀਓ ਕਰਦੇ ਹੀ ਰਹਿੰਦੇ ਆ, ਜਿਹੜਾ ਕੋਈ ਖਾਸ ਇੰਪਲੀਮੈਂਟ ਹੋਊ ਉਹਦੇ ਬਾਰੇ ਆਪਾਂ ਵੀਡੀਓ ਲੈ ਵੀ ਕਰਾਂਗੇ। ਤੇ ਇਹ ਸੋਨਾਲੀਕਾ ਵਾਲਿਆਂ ਦਾ ਆ ਗਈ ਆ, ਦੇਖ ਸਕਦੇ ਹੋ ਕੰਬਾਈਨ ਖੜੀ ਹੈ। ਤੇ ਫਿਰ ਆਪਣਾ ਸੁਪਰ ਸੀਡਰ ਆ ਗਿਆ, ਇਹਦੇ ਵਿੱਚ ਬੇਲਰ ਵੀ ਹੈ ਆ, ਬੜਾ ਰੋਟਾਵੇਟਰ ਲਗਭਗ ਦਸ ਬਾਰਾਂ ਫੁੱਟ ਦਾ। ਤੇ ਤੇ ਇੱਧਰ ਸੋਨਾਲੀਕਾ ਦੀ ਜਿਹੜੀ ਮੱਕੀ ਦੀ ਬਿਜਾਈ ਕਰਨ ਵਾਲੀ ਮਸ਼ੀਨ ਆ, ਉਹ ਆ ਗਈ ਆ, ਉੱਪਰ ਇਹਦੇ ਟੈਂਕੀ ਲੱਗੇ ਹੋਏ ਨੇ। ਤੇ ਇਹ ਕੰਬਾਈਨ ਆ ਜੀ ਸੋਨਾਲੀਕਾ ਦੀ, ਤੁਸੀਂ ਦੇਖ ਸਕਦੇ ਹੋ। ਬਾਕੀ ਇੱਧਰ ਗੁਰਦੇਵ ਵਾਲੇ ਆ ਗਏ, ਇਹ ਵੀ ਆਪਣੇ ਜਿਹੜੇ ਪੋਟੈਟੋ ਪਲਾਂਟਰ ਨੇ ਬੜੇ ਛੋਟੇ ਮਾਡਲਾਂ ਦੇ ਵਿੱਚ ਲੈ ਕੇ ਪਹੁੰਚੇ ਨੇ ਉਰੇ। ਕਰ ਸਕਦੇ ਤੁਸੀਂ check, Gurdev agro industry automatic potato planter.
ਤੇ ਇੱਧਰ ਆਹ ਦਿਖਾ ਗੁਰਦੀਪ ਪ੍ਰੋਜੈਕਟ। ਇਹ ਹੈਗਾ ਜੀ ਚਾਰ ਪਾਉਣੀ ਮੱਕੀ ਵਾਲੀ ਜਿਹੜੀ ਮਸ਼ੀਨ ਆ ਆਪਣੀ ਪ੍ਰੀਤ ਵਾਲੀ ਦੀ ਮੱਕੀ ਦਾ ਚਾਰ ਪਾਉਣੀ ਉਹ ਮਸ਼ੀਨ ਆ ਇਹ। ਤੇ ਇਹ ਪ੍ਰੀਤ ਗਰੁੱਪ ਵਾਲੇ ਬਾਈ ਨੇ। ਇਹਦਾ ਬਾਈਆਂ ਦਾ ਜਿਹੜਾ ਇਹ ਵੀਰੇ ਆਲੂ ਪੱਟਣਾ ਜੀ।
ਹੂੰ ਸਰ, ਜਰਮਨ ਮੇਡ ਹੈ।
ਠੀਕ ਹੈ ਜੀ।
ਛੱਬੀ ਤੇ ਵੀ ਪੜਦਾ, ਤੀਹ ਤੇ ਵੀ ਪੜਦਾ ਜੀ।
ਅੱਛਾ ਜੀ, ਮੈਂ ਕੋਈ ਜਾਣਕਾਰੀ ਮਤਲਬ
ਐਡਜਸਟਮੈਂਟ ਹੈ, ਐਡਜਸਟਮੈਂਟ ਹੈ ਜੀ। ਛੱਬੀ ਤੇ ਵੀ ਤੁਸੀਂ ਇਹਨੂੰ ਐਡਜਸਟ ਕਰ ਸਕਦੇ ਹੋ, ਛੱਬੀ ਇੰਚ ਤੇ ਤੀਹ ਇੰਚ ਤੇ ਵੀ ਕਰ ਸਕਦੇ ਹੋ।
ਠੀਕ ਹੈ ਜੀ, ਮਤਲਬ ਜਿੰਨੇ ਇੰਚ ਤੇ।
ਹਾਂ, ਜਿੰਨਾ ਤੁਹਾਡੀ ਰਿਕੁਆਇਰਮੈਂਟ ਹੈ, ਉਸ ਹਿਸਾਬ ਨਾਲ ਸਾਡੀ ਟੀਮ ਆਏਗੀ, ਇਹਨੂੰ ਐਡਜਸਟ ਕਰਕੇ ਜਾਏਗੀ। ਜਰਮਨ ਮੇਡ ਆ ਸਰ। ਜਿਹੜਾ ਕਨਵੇਅਰ ਆ, ਰੂਲੇ ਨੇ, ਠੀਕ ਹੈ, ਵਾਈਬ੍ਰੇਟਰ ਆ, ਸਾਰਾ ਜਰਮਨ ਤੋਂ ਇੰਪੋਰਟ ਕੀਤਾ ਹੋਇਆ ਜੀ।
ਠੀਕ ਹੈ, ਠੀਕ ਹੈ ਜੀ।
ਔਰ ਸਾਢੇ ਸੱਤ ਲੱਖ ਰੁਪਈਆ ਇਹਦਾ ਪ੍ਰਾਈਸ ਆ ਸਰ।
ਠੀਕ ਹੈ ਜੀ। ਇਹਦਾ ਪ੍ਰਾਈਸ ਉਰੇ ਮੇਲੇ ਦੇ ਵਿੱਚ ਕੋਈ ਡਿਸਕਾਊਂਟ ਹੈਗਾ ਜੀ?
ਕਰ ਦਾਂਗੇ ਡਿਸਕਾਊਂਟ ਸਰ, ਕੋਈ ਦਿੱਕਤ ਨਹੀਂ।
ਜੇ ਕੋਈ ਬੁੱਕ ਕਰਾਉਣਾ ਡਿਸਕਾਊਂਟ ਹੋ ਜੂਗਾ ਜੀ।
ਹਾਂ ਜੀ, ਹਾਂ, ਕਰ ਦਾਂਗੇ ਸਾਢੇ ਸੱਤ।
ਤੇ ਇੱਧਰ ਪ੍ਰੀਤ ਦੀ ਜਿਹੜੀ ਹਾਰਵੈਸਟਰ ਆ, ਇਹ ਜਿਹੜਾ ਮੱਕੀ ਦੇ ਆਪਣਾ ਵਢਾਈ ਵਾਲਾ, ਜਿਹੜੇ ਆਪਣੇ ਮੱਕੀ ਪੱਕ ਜਾਂਦੀ ਆ, ਉਹਦਾ ਕਾਰਡ ਤੁਹਾਨੂੰ ਪਤਾ ਪ੍ਰੀਤ ਦਾ ਜਿਹੜਾ ਸਭ ਤੋਂ ਬੈਸਟ ਮੰਨਿਆ ਪਰ ਮੰਨਿਆ ਇਹਨਾਂ ਦਾ ਹੀ ਹੈ। ਉਹਦੇ ਨਾਲ ਵਿਦ ਹਾਰਵੈਸਟਰ ਖੜੀ ਆ ਕੰਬਾਈਨ ਪ੍ਰੀਤ ਦੀ, ਤੁਸੀਂ ਦੇਖ ਸਕਦੇ ਹੋ। ਬਾਕੀ ਇੱਧਰ ਵੀ ਸਟਾਲਾਂ ਲੱਗੇ ਹੋਏ ਨੇ ਗਰੀਬ, ਇੱਧਰ ਦਿਖਾ ਦੇ। ਇਹ ਫਿਰ ਅੰਦਰਲੀ ਸਾਈਡ ਨੇ ਨਾ ਜਿਹੜੀ ਇਹ, ਫਿਰ ਪਹਿਲਾਂ ਪਰਲੀ ਸਾਈਡ ਪਹੁੰਚ ਜਾਂਗੇ ਆਪਾਂ। ਤੇ ਆ ਤੁਸੀਂ ਦੇਖ ਸਕਦੇ ਹੋ ਪੋਟੈਟੋ ਪਲਾਂਟਰ ਆ ਗਿਆ ਤੇ ਇਹ ਆਪਣਾ ਇਹਨਾਂ ਦੇ ਜਿਹੜੇ ਕਲਟੀਵੇਟਰ ਨੇ। ਇਧਰ ਆਲੂ ਕੱਟਣ ਦੀ ਮਸ਼ੀਨ, ਇਹ ਸੁਖਦੇਵ ਵਾਲੇ ਦੀ ਹੈ। ਇੱਧਰ ਅੱਗੇ ਸੁਖਦੇਵ ਵਾਲੇ ਬਾਈ ਉਹਨੀ ਆ ਗਏ ਤੇ ਇੱਧਰ ਇਹ ਪੰਜਾਬ ਵਾਲੇ ਤੇ ਸਾਰੀ ਜਿਹੜਾ ਪੋਟੈਟੋ ਪਲਾਂਟਰ ਨੂੰ ਦਾ ਜਿਹੜਾ ਮੇਲਾ ਉਹ ਆਲੂਆਂ ਦੇ ਰਿਲੇਟਡ ਆ। ਜ਼ਿਆਦਾਤਰ ਜਿਹੜੇ ਜਿੰਨੇ ਵੀ ਕੰਪਨੀਆਂ ਨੇ ਪੋਟੈਟੋ ਦੇ ਰਿਲੇਟਡ ਉਰੇ ਇੰਪਲੀਮੈਂਟ ਜਿਹੜੇ ਲੈ ਕੇ ਪਹੁੰਚੀਆਂ ਨੇ। ਆ ਵੀ ਮੈਨੂੰ ਲੱਗਦਾ ਵੀ ਇਹ ਆਲੂਆਂ ਵਾਲਾ ਪੱਟਾਂ ਵਾਲਾ ਜੁਗਾੜ ਹੋਊਗਾ ਨਾ। ਹਾਂ
ਤੇ ਵੈਲਡਿੰਗ।
ਹਾਂ, ਇਹ ਇੱਧਰ ਵੈਲਡਿੰਗ ਸੈੱਟ ਆ ਗਏ।
ਅਜੇ ਚੱਲ ਚੱਲ ਫਟਾਫਟ ਪੀਰੀ ਜਾਂਦੀ।
ਹਾਂ ਹਾਂ, ਚੱਲ ਤੂੰ ਤੇ ਇੱਧਰ ਦਿਖਾ ਜਾ ਜਾ ਆ ਮੈਸੀ ਵਾਲੇ ਟਰੈਕਟਰ ਖੜੇ ਨੇ ਇੱਧਰ ਤੇ ਨਾਲ ਨਿਊ ਗੁਰਦੀਪ ਵਾਲਿਆਂ ਦੀ ਜਿਹੜੀ ਮਸ਼ੀਨ ਆ ਵਿੱਚ ਮੱਕੀ ਵਾਲਾ ਕਟਰ ਆ, ਦੇਖ ਸਕਦੇ ਹੋ ਮੈਸੀ ਵਾਲੇ ਦਾ ਟਰੈਕਟਰ। ਚਲੋ ਇਹਨਾਂ ਦਾ ਆਪਾਂ ਰਿਵਿਊ ਕਰਦੇ ਹੀ ਰਹਿੰਦੇ ਆ।
ਤੇ ਇੱਧਰ ਦਸ਼ਮੇਸ਼ ਗਰੁੱਪ ਆ ਚੁੱਕੇ ਆ, ਦੇਖ ਸਕਦੇ ਹੋ। ਦਸ਼ਮੇਸ਼ ਜੋ ਜਿਹੜੀ ਕੰਬਾਈਨ ਆ, ਉਹ ਵੀ ਮੱਕੀ ਦੇ ਕਟਰ ਦੇ ਨਾਲ ਲੈ ਕੇ ਉਰੇ ਪਹੁੰਚੇ ਆ। ਤੇ ਸੁਪਰ ਸੀਡਰ ਔਰ ਰੋਟਾਵੇਟਰ ਜਿਹੜੇ ਦਸ਼ਮੇਸ਼ ਨੇ ਆਪਣੇ ਸਟਾਲਾਂ ਦੇ ਚਲਾਏ ਹੋਏ ਨੇ। ਤੇ ਇੱਧਰ ਆ ਗਏ ਮਾਸਟਰ ਮਾਈਂਡ ਵਾਲਿਆਂ ਦੇ ਜਿਹੜੇ ਫੋਮ ਸਪਰੇਅਰ ਨੇ ਆਪਣਾ ਝੋਨੇ ਦੇ ਵਿੱਚ ਕਰਨ ਵਾਸਤੇ, ਆਹ ਤੁਸੀਂ ਦੇਖ ਸਕਦੇ ਹੋ। ਇਹ ਸਾਰੇ ਮਾਸਟਰ ਮਾਈਂਡ ਗਰੁੱਪ ਗਰੁੱਪ ਵਾਲਿਆਂ ਦੇ ਨੇ। ਇੱਧਰ ਨੂੰ ਤੁਹਾਨੂੰ ਫੋਮ ਵਾਲਿਆਂ ਦੇ ਦਿਖਾ ਦੇ। ਤੇ ਇਹ ਜਿਹੜਾ ਇਹ Guru Nanak super field, Guru Nanak group, ਇਹ ਪਹੁੰਚੇ ਨੇ ਲੈ ਕੇ ਉਰੇ ਆਪਣੀ ਡੀਐਸਐਲਆਰ ਮਸ਼ੀਨ। ਤੇ ਇੱਧਰ ਇਹ ਪਾਉਣਾ ਪ੍ਰੋਜੈਕਟ ਆ। ਤੇ ਅੱਗੇ ਆ ਗਿਆ ਜੀ ਮੈਸੀਓ ਗਰੁੱਪ, ਮੈਸੀਓ। ਹਾਂ, ਇਹ ਆ ਗਿਆ ਜੀ ਮਾਸੀ ਵਾਲਿਆਂ ਦੇ ਐਮਪੀ ਪਲਾਉ ਹੋ ਗਏ, ਰੋਟਾਵੇਟਰ ਤੇ ਜਿਹੜੀ ਮੱਕੀ ਬੀਜਣੀ ਮਸ਼ੀਨ ਤੇ ਨਾਲ ਸੁਪਰ ਸੀਡਰ। ਇਹਨਾਂ ਦਾ ਜਿਹੜਾ ਮਿੰਨੀ ਰੋਟਾਵੇਟਰ ਉਹ ਆ। ਤੇ ਇੱਧਰ ਆਹ ਆਪਣਾ ਜਿਹੜਾ ਖਾਦ ਖਿਲਾਰਨ ਵਾਸਤੇ ਆ, ਰੇਹ ਪਾਉਣ ਵਾਸਤੇ। ਤੇ ਅੱਗੇ ਆ ਗਿਆ ਜੀ ਲਿੰਕਨ ਗਰੁੱਪ, ਤੁਸੀਂ ਦੇਖ ਸਕਦੇ ਹੋ। ਇਹ ਟਰਾਲੇ ਦੋਹੇ ਬਲਦੇਵ ਦੇ ਨੇ ਗੱਲ ਹੈ। ਠੀਕ ਹੈ। ਆ ਬਲਦੇਵ ਵਾਲੇ ਟਰਾਲੇ ਆ ਗਏ ਜੀ ਬੜੇ ਬੜੇ। ਹਾਂ, ਦਿਖਾ ਦੇ, ਚੰਗੀ ਤਰ੍ਹਾਂ ਦਿਖਾ ਦੇ।
ਨਹੀਂ, ਗੇਅਰ ਲਾ ਕੇ ਗੇਅਰ ਲਾਉਣਾ ਪੈਂਦਾ।
ਇਹ ਪੀਟੀਓ ਵਾਲੀ ਹੈ।
ਇਹ ਕਈ ਵਾਰ ਆਦਮੀ
ਇਹ ਹੈਗਾ ਜੀ ਜਿਹੜੀ ਪੀਟੀਓ ਟਰਾਲੀ, ਤੁਸੀਂ ਦੇਖ ਸਕਦੇ ਹੋ, ਮੂਹਰੇ ਪੀਟੀਓ ਲੱਗੀ ਹੋਈ ਹੈ ਆਪਣੇ। ਹੁਣ ਇਹ ਤੁਹਾਨੂੰ ਪਤਾ ਟ੍ਰੈਂਡ ਦੇ ਵਿੱਚ ਆ ਰਹੀਆਂ ਨੇ। ਇਹ ਰੇਟ ਰੂਟ ਦੇ ਪਿੱਛੇ ਲਿਖਿਆ ਹੋਇਆ ਹੈਗਾ, ਦੇਖ, ਇਹ ਰੇਟ ਰੂਟ ਇਹਨਾਂ ਦਾ।
ਰੇਟ ਰੂਟ ਤਾਂ ਨਹੀਂ ਹੈਗਾ।
ਇੱਧਰ ਇਹ ਸਰਬਨ ਵਾਲਿਆਂ ਦੇ ਆ ਗਏ, ਸਰਬਨ ਐਗਰੋਵਿਜ਼ਨ। ਇਹ ਆਪਣਾ ਸੰਗਲ ਜਣਿਆਂ ਦੇ ਅਮਰਗੜ੍ਹ ਨਾ ਹਨੂ ਹਨੂਮਾਨਗੜ੍ਹ, ਠੀਕ ਹੈ। ਰਾਜਸਥਾਨ ਵਾਲਿਆਂ ਦੇ ਇੰਪਲੀਮੈਂਟ ਆ ਚੁੱਕੇ ਨੇ ਇਹ ਸਰਬਨ। ਸਾਰੇ ਜਿੰਨੇ ਵੀ ਇੰਪਲੀਮੈਂਟ ਨੇ, ਕਲਟੀਵੇਟਰ ਹੋ ਗਏ, ਹੈਰੋਆਂ ਹੋ ਗਈਆਂ, ਡਿਸਕ ਹੈਰੋਆਂ ਤੇ ਜਿੰਦਰੇ ਹੋ ਗਏ, ਰਾਹੇ ਹੋ ਗਏ, ਇਹ ਸਾਰੇ ਜਿੰਨੇ ਵੀ ਨੇ ਸਾਰੇ ਸਰਬਨ ਵਾਲਿਆਂ ਦੇ ਇੰਪਲੀਮੈਂਟ ਖੜੇ ਨੇ। ਜਿਵੇਂ ਆਹ ਡਿਸਕ ਵਾਲੇ ਹੈਰੋ ਖੜੀ ਹੈ, ਸਰਬਨ ਵਾਲਿਆਂ ਦੀ ਹੈ। ਉਰੇ ਇੱਕ ਨੇ ਜੱਗੀ ਵਾਲਿਆਂ ਦੀ ਹੈਰੋ ਖੜੀ ਹੈ, ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਉਹ ਉਰੇ ਥੋੜਾ ਜਿਹਾ ਖਿੱਚ ਦਾ ਕੇਂਦਰ ਆ। ਤੇ ਇਹ ਮਹਿੰਦਰਾ ਦੇ ਆ ਗਈ ਟਰੈਕਟਰ, ਤੁਹਾਨੂੰ ਪਤਾ ਹੈ ਜੋਵੋ ਅਰਜਨ। ਇਹਦੀ ਕੋਈ ਸਕੀਮ ਹੈਗੀ ਜੀ, ਮਤਲਬ ਸਬਸਿਡੀ ਵਾਲੀ?
ਆਤੇ ਜੀ ਤੇ ਆਲੂ ਵਾਲੀ ਸਬਸਿਡੀ ਵਾਲੇ
ਸਬਸਿਡੀ ਹੈਗੀ ਜੀ?
ਇੱਥੇ ਸਬਸਿਡੀ ਚੱਲ ਰਹੀ ਅੱਠ ਲੱਖ ਦਸ ਹਜ਼ਾਰ ਚ ਟਰੈਕਟਰ ਦੇ ਰਹੇ ਹਾਂ ਜੀ ਆਪਾਂ ਪਹਿਲਾਂ।
ਅੱਠ ਲੱਖ ਦਸ ਹਜ਼ਾਰ ਟਰੈਕਟਰ, ਠੀਕ ਹੈ, ਠੀਕ ਹੈ ਜੀ।
ਹਾਂਜੀ ਇਹਦੀ ਸਬਸਿਡੀ ਹੁਣ ਵੀ ਹੈ? ਹਾਂਜੀ, ਸਬਸਿਡੀ ਆਈ ਹੈ ਜੀ ਹੁਣ ਆਈ ਹੈ। ਕਿੰਨੀ?
ਇੱਕ ਲੱਖ ਦਸ ਹਜ਼ਾਰ ਰੁਪਈਆ ਇਹਦੀ ਸਬਸਿਡੀ ਆ, ਜਿਹੜਾ ਅੱਠ ਲੱਖ ਦਸ ਹਜ਼ਾਰ ਦਾ ਟਰੈਕਟਰ ਮਿਲਦਾ ਹੈ, ਨਹੀਂ ਨੌ ਲੱਖ ਤੋਂ ਉੱਪਰ ਆ। ਤੇ ਇਹਨੇ ਮੈਸੀਆਂ ਦੇ ਬੇਲਰ ਆ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਦਾ ਰੈਕ ਆ ਤੇ ਆ ਬੇਲਰ ਹੋ ਗਿਆ। ਇਹ ਮਹਿੰਦਰਾ ਦਾ ਵੀ ਜੋਵੋ ਟੈਕ ਆ ਨਾ, ਇਹ ਸਾਰਾ ਜਿਹੜਾ ਜਿਹੜੀ ਮਹਿੰਦਰਾ ਦੀ ਸਟਾਲ ਆ ਜਿਹੜੀ ਉੱਥੋਂ ਲੈ ਕੇ। ਇਹਦੇ ਬਾਰੇ ਆਪਾਂ ਤੁਹਾਨੂੰ ਹੋ ਜਾ ਜਿਹੜਾ ਮਹਿੰਦਰਾ ਵਾਲਿਆਂ ਦਾ ਆਇਆ, ਇਹਦੇ ਬਾਰੇ ਤੁਹਾਨੂੰ ਆਪਾਂ ਨੇ ਦੱਸੀ ਦੀ ਜਾਣਕਾਰੀ। ਮਿੰਨੀ ਟਰੈਕਟਰ ਆ ਇਹ। ਬਾਕੀ ਆਪਾਂ ਇਹ ਦੱਸਦੇ ਵੀ ਜਿਹੜੀ ਜਿਹੜਾ ਟਰੈਕਟਰ ਆ ਇਹ ਛੋਟੇ ਦੇ ਵਿੱਚੋਂ ਛੋਟਾ ਨਹੀਂ, ਜਿਹੜੀ ਬੜਿਆ ਚੋਂ ਬੜਾ ਨਹੀਂ, ਜਿਹੜਾ ਮੀਡੀਅਮ ਜੀ ਜਿਹੜਾ ਮੇਚ ਦਾ ਟਰੈਕਟਰ ਆ ਇਹ। ਤੇ ਆਖੜਾ ਜੀ ਧਰਤੀ ਮਿੱਤਰਾ ਮਹਿੰਦਰਾ ਦਾ ਗਰੁੱਪ ਦਾ ਸੁਪਰ ਸੀਡਰ। ਇੱਧਰ ਟਰੈਕਟਰ ਸੱਤ ਸੌ ਪਚਵੰਜਾ ਤੇ ਛੇ ਸੌ ਪੰਜ ਡੀ ਆਈ।
ਫਲਾਣੇ ਤੱਕ ਕਈ ਤੇ ਜਾਂਦੇ ਤੇ ਵੀ ਬਾਰਾਂ ਤੇਰਾਂ ਮਿੰਟ ਦੇ ਵਿੱਚ।
ਆਹ ਦੇਖ ਸਕਦੇ ਹੋ, ਇਹ ਗੁਰਦੀਪ ਵਾਲੇ ਦੀ ਕਪਾਇਨ ਆ। ਇਹ ਵੀ ਮਾਈ ਮੱਕੀ ਦੇ ਕਟਰ ਲੈ ਕੇ ਪਹੁੰਚੇ ਨੇ ਨਾਲ, ਕਿਉਂਕਿ ਦੇਖੋ ਜਿਹੜਾ ਆਪਣਾ ਸਿੰਪਲ ਕਾਟਰ ਆ ਉਹ ਤਾਂ ਆਮ ਸਾਰਿਆਂ ਨੂੰ ਪਤਾ ਹੀ ਹੁੰਦਾ, ਜਿਹੜਾ ਮੇਲੇ ਦੇ ਵੀ ਜਿਹੜਾ ਇਹ ਕਾਟਰ ਆ ਮੱਕੀ ਵਾਲਾ, ਇਹੀ ਤੁਹਾਨੂੰ ਪਤਾ ਜ਼ਿਆਦਾਤਰ ਦਿਖਾਉਣਾ ਹੁੰਦਾ ਕੰਪਨੀਆਂ ਨੂੰ, ਕਿਉਂਕਿ ਲੋਕ ਇੱਧਰ ਨੂੰ ਜਿਹੜੇ ਆਉਣ। ਤੇ ਇਹ ਜਸਵੰਤ ਵਾਲਿਆਂ ਦੇ ਆ ਗਈ। ਜਸਵੰਤ ਵਾਲੇ ਦੀ ਮਤਲਬ ਤੁਸੀਂ ਆਪਣੇ ਪਹਿਲਾਂ ਵੀ ਵੀਡੀਓ ਕਰੀ ਹੋਈ ਆ ਹਨਾ। ਇਹਦੇ ਆਪਣੇ ਬਾਰੇ ਆਪਣੇ ਚੈਨਲ ਤੇ ਰਿਵਿਊ ਆਇਆ ਹੋਇਆ, ਤੁਸੀਂ ਦੇਖ ਸਕਦੇ ਹੋ ਜਾ ਕੇ। ਬਾਕੀ ਆਹ ਸਾਧੂ ਸਿੰਘ, ਇਹ ਸੰਗਤ ਜਿਹਾ ਗਰੁੱਪ ਦੀ ਜਿਹੜੀ ਆਪਣੀ ਹੈਰੋਂ ਆ, ਤੁਹਾਨੂੰ ਪਤਾ ਹੈ ਇਹਨਾਂ ਦੇ ਜਿਹੜੀਆਂ ਹੈਰੋਂ ਇੱਕ ਆਣਾ ਦੀਆਂ ਨੇ ਸੰਗਤ ਜਿਹੜੇ ਨੇ ਇਹ।
ਇਹ ਸਾਰੇ ਸਾਧੂ ਵਾਲੇ ਇੰਪਲੀਮੈਂਟ ਨੇ, ਤੁਸੀਂ ਦੇਖ ਸਕਦੇ ਹੋ।